ਜੁਗੋ ਜੁਗ ਅਟੱਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਦਸਾਂ ਪਾਤਸ਼ਾਹਾਂ ਜਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਗੁਰਪਿਆਰੀ ਗੁਰਸਵਾਰੀ ਸਾਧ ਸੰਗਤ ਜੀ, ਦੋਨੇ ਹੱਥ ਜੋੜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਅੱਜ ਦੀ ਜੋ ਵਿਚਾਰ ਹੈ ਉਹ ਆਪਾਂ ਕਰਨੀ ਹੈ ਕਿ ਅਸੀਂ ਜਿਹੜੀ ਭਗਤੀ ਦੀ ਸ਼ੁਰੂਆਤ ਹੈ ਜਾਂ ਸਿਮਰਨ ਕਰਨਾ ਆਪਾਂ, ਉਹ ਕਿਵੇਂ ਕਰਨਾ। ਕਿਉਂਕਿ ਜਿਹੜਾ ਭਗਤੀ ਦੀ ਸ਼ੁਰੂਆਤ ਹੈ ਉਹ ਕੀ ਹੈ? ਸਿਮਰਨ ਹੀ ਹੈ। ਉਹ ਅਸੀਂ ਕਿਵੇਂ ਕਰਨਾ ਹੈ, ਉਹਦੇ ਵਾਸਤੇ ਕਿਹੜੀਆਂ ਹਦਾਇਤਾਂ ਨੇ ਔਰ ਅਸੀਂ ਕਿਵੇਂ ਕਰਨਾ ਹੈ, ਇਹ ਆਪਾਂ ਅੱਜ ਵਿਚਾਰ ਕਰਾਂਗੇ। ਤੇ ਆਓ ਗੁਰਪਿਆਰਿਓ, ਆਪਾਂ ਸਿਮਰਨ ਬਾਰੇ ਵਿਚਾਰ ਕਰੀਏ ਕਿ ਭਗਤੀ ਦਾ ਜਿਹੜਾ ਅਹਿਮ ਰੋਲ ਹੈ ਉਹ ਹੈ ਜਿਹੜੀ ਤਾਕਤ ਹੈ, ਜਿਹੜਾ ਕਿ ਥੰਮ ਦਾ ਕੰਮ ਕਰ ਰਹੀ ਹੈ, ਉਹ ਹੈ ਸਿਮਰਨ। ਜਿੰਨਾ ਅਸੀਂ ਸਿਮਰਨ ਕਰਾਂਗੇ, ਸਿਮਰਨ ਤੇ ਜ਼ੋਰ ਦੇਵਾਂਗੇ, ਓਨਾ ਹੀ ਗੁਰਪਿਆਰਿਓ ਸਾਡੇ ਵਾਸਤੇ ਰਸਤਾ ਸੌਖਾ ਹੋ ਜਾਏਗਾ, ਸਾਨੂੰ ਸਫ਼ਰ ਇਹ ਤੈਅ ਕਰਨਾ ਸੌਖਾ ਹੋ ਜਾਏਗਾ। ਤਾਂ ਆਓ ਆਪਾਂ ਵਿਚਾਰ ਕਰੀਏ ਕਿ ਸਿਮਰਨ ਕਿਵੇਂ ਕਰਨਾ, ਸਿਮਰਨ ਕਿਉਂ ਕਰਦੇ ਹਾਂ। ਪਹਿਲਾਂ ਆਪਾਂ ਥੋੜ੍ਹੀ ਜਿਹੀ ਵਿਚਾਰ ਕਰ ਲਈਏ ਕਿਉਂ ਕਰਨਾ ਹੈ ਆਪਾਂ ਸਿਮਰਨ, ਕਿਉਂ ਲੋੜ ਪੈ ਰਹੀ ਹੈ ਸਿਮਰਨ ਦੀ। ਗੁਰੂ ਪਿਆਰਿਓ, ਇਸੇ ਕਰਕੇ ਜ਼ਰੂਰਤ ਹੈ ਕਿ ਅਸੀਂ ਭਗਤੀ ਕਰਨ ਤੋਂ ਪਹਿਲਾਂ ਸਿਮਰਨ ਇਸੇ ਕਰਕੇ ਕਰਨਾ ਹੈ ਕਿ ਜਿਹੜੇ ਸਾਡੇ ਅੰਦਰ ਵਿਚਾਰ ਉੱਠਦੇ ਨੇ, ਫੁਰਨੇ ਕਹਿ ਲਈਏ ਉਹਨਾਂ ਨੂੰ, ਜੋ ਤਰ੍ਹਾਂ ਤਰ੍ਹਾਂ ਦੇ ਵਿਚਾਰ ਉੱਠਦੇ ਨੇ, ਜਿੰਨਾ ਚਿਰ ਉਹ ਕੰਟਰੋਲ ਨਹੀਂ ਹੁੰਦੇ, ਉਹਨਾਂ ਨੂੰ ਅਸੀਂ ਨਹੀਂ ਰੋਕਦੇ, ਤਾਂ ਸਾਡੀ ਕੋਈ ਵੀ ਭਗਤੀ ਕੀਤੀ ਸਫਲ ਨਹੀਂ ਹੈ। ਉਹਨਾਂ ਨੂੰ ਪਹਿਲਾਂ ਸਾਨੂੰ ਰੋਕਣਾ ਪੈਣਾ ਹੈ।
ਉਹਨਾਂ ਨੂੰ ਰੋਕਣ ਵਾਸਤੇ ਇੱਕ ਜੁਗਤੀ ਹੈ, ਇੱਕ ਤਰੀਕਾ ਹੈ ਇੱਕ, ਜਿਹਨੂੰ ਗੁਰਬਾਣੀ ਦੇ ਅੰਦਰ ਇੱਕ ਪੰਕਤੀ ਹੈ ਕਿ ਰਾਮ ਕਹਿਣ ਮੇ ਭੇਦ ਹੈ। ਹੁਣ ਸਿਮਰਨ ਕੀ ਹੈ ਕਿ ਅਸੀਂ ਵਾਹਿਗੁਰੂ ਗੁਰਮੰਤਰ ਜਪਣਾ ਹੈ। ਇਹ ਜਪ ਜਪ ਕੇ ਅਸੀਂ ਇਹਨਾਂ ਪੰਜਾਂ ਦੇ ਨਾਲ ਯੁੱਧ ਕਰਕੇ ਇਹਨਾਂ ਤੇ ਕਾਬੂ ਪਾਉਣਾ ਹੈ। ਜੇ ਇਹਨਾਂ ਤੇ ਕਾਬੂ ਪਾ ਲਾਂਗੇ ਤਾਂ ਸਾਡਾ ਰਸਤਾ ਹੀ ਸੌਖਾ ਹੋ ਜਾਏਗਾ। ਉਹਦੇ ਵਾਸਤੇ ਸਾਨੂੰ ਕੀ ਕਰਨਾ ਪੈਣਾ ਹੈ? ਵਿਚਾਰਾਂ ਨੂੰ ਮਾਰਨ ਵਾਸਤੇ, ਵਿਚਾਰਾਂ ਨੂੰ ਰੋਕਣ ਵਾਸਤੇ ਸਾਨੂੰ ਕਰਨਾ ਪੈਣਾ ਹੈ ਸਿਮਰਨ। ਹੁਣ ਸਿਮਰਨ ਕਰਨ ਤੋਂ ਪਹਿਲਾਂ ਕੀ ਹਦਾਇਤਾਂ ਨੇ, ਕਿ ਇਹਦੇ ਬਾਰੇ ਵੀ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਿਮਰਨ ਅਸੀਂ ਕਰਨਾ ਕਿਵੇਂ ਆ। ਕਹਿਣ ਨੂੰ ਤਾਂ ਹੁਣ ਸਾਰਾ ਸੰਸਾਰ ਹੀ ਕਰ ਰਿਹਾ ਹੈ, ਕੋਈ ਸਤਿਨਾਮ ਵਾਹਿਗੁਰੂ ਕਰ ਰਿਹਾ ਹੈ, ਕੋਈ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਉਹ ਕਰ ਤਾਂ ਰਹੇ ਆ, ਪਰ ਉਹਦੇ ਨਾਲ ਗੁਰੂ ਪਿਆਰੇ ਸਾਡੇ ਵਿਚਾਰ ਨਹੀਂ ਰੁਕਦੇ। ਕਿਉਂ ਨਹੀਂ ਰੁਕ ਰਹੇ? ਜੋ ਅਸਲੀ ਤਰੀਕਾ ਹੈ ਵਾਹ ਬੋਲਣੇ ਦਾ ਔਰ ਗੁਰੂ ਬੋਲਣੇ ਦਾ, ਉਹ ਅਸੀਂ ਤਰੀਕਾ ਸਹੀ ਨਹੀਂ ਅਪਣਾ ਰਹੇ, ਗੁਰੂ ਦੀ ਮੱਤ ਦੇ ਅਨੁਸਾਰ ਨਹੀਂ ਕਰ ਰਹੇ। ਅਸੀਂ ਸਵਾਸ ਤੇ ਗਰਾਸ, ਸਵਾਸ ਜਿਹੜਾ ਅੰਦਰ ਗਿਆ ਉਹਨੂੰ ਆਪਾਂ ਸਵਾਸ ਕਹਿ ਦਈਏ, ਗਰਾਸ ਉਹ ਹੈ ਜਿਹੜਾ ਮੁਖ ਤੋਂ ਅਸੀਂ ਸਾਡਾ ਸਾਹ ਬਾਹਰ ਨਿਕਲਦਾ ਹੈ, ਉਹਨੂੰ ਗਰਾਸ ਕਹਿੰਦੇ ਹਾਂ। ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਸਿੱਖ ਗੁਰੂ ਮਨ ਭਾਵੇ। ਗੁਰੂ ਸਾਹਿਬ ਦਾ ਫਰਮਾਨ ਹੈ ਚੌਥੇ ਪਾਤਸ਼ਾਹ ਜੀ ਦਾ। ਤੇ ਫਿਰ ਇਹ ਵਿਧੀ ਦੇ ਅਨੁਸਾਰ ਅਸੀਂ ਜਦੋਂ ਭਗਤੀ ਕਰਾਂਗੇ ਤਾਂ ਗੁਰੂ ਪਿਆਰਿਓ ਅਸੀਂ ਪੰਜਾਂ ਤੇ ਜਿੱਤ ਪਾ ਲਾਂਗੇ, ਅਸੀਂ ਇਹਨਾਂ ਨੂੰ ਕਾਬੂ ਕਰ ਲਾਂਗੇ। ਹੁਣ ਉਹ ਕਰਨਾ ਕਿਵੇਂ ਆਪਾਂ ਇਹਨੂੰ, ਇਹ ਆਪਾਂ ਵਿਚਾਰ ਕਰੀਏ। ਹੁਣ ਕਰਨਾ ਅਸੀਂ ਇਸ ਤਰੀਕੇ ਨਾਲ ਹੈ, ਸਭ ਤੋਂ ਪਹਿਲਾਂ ਅਸੀਂ ਗੁਰੂ ਪਿਆਰਿਓ ਵਾਹਿਗੁਰੂ ਬੋਲਣ ਤੋਂ ਪਹਿਲਾਂ, ਭਾਵ ਅਸੀਂ ਭਗਤੀ ਤੋਂ ਬੈਠਣ ਤੋਂ ਪਹਿਲਾਂ ਸਾਡੀ ਬੈਠਣ ਦੀ ਕੰਡੀਸ਼ਨ ਠੀਕ ਹੋਣੀ ਚਾਹੀਦੀ। ਬੈਠਣ ਦੀ ਕੰਡੀਸ਼ਨ, ਹੁਣ ਬੈਠਣ ਦੀ ਕੰਡੀਸ਼ਨ ਇਹ ਹੈ ਕਿ ਜੇ ਇਹਦੀ ਇੱਕ ਚੌਂਕੜਾ ਲਾ ਕੇ ਅਸੀਂ ਰੀੜ੍ਹ ਦੀ ਸਿੱਧੀ ਕਰਕੇ ਬੈਠੀਏ ਤਾਂ ਬਹੁਤ ਵਧੀਆ। ਪਰ ਕੁਛ ਉਮਰ ਦੇ ਅਨੁਸਾਰ, ਕੁਛ ਸਰੀਰ ਦੇ ਸੰਬੰਧਿਤ ਅਨੁਸਾਰ ਅਸੀਂ ਨਹੀਂ ਬੈਠ ਸਕਦੇ ਚੌਂਕੜਾ ਲਾ ਕੇ, ਤਾਂ ਅਸੀਂ ਗੁਰੂ ਪਿਆਰੇ ਸਹਾਰਾ ਲੈ ਸਕਦੇ ਹਾਂ। ਅਸੀਂ ਸੋਫੇ ਤੇ, ਕੁਰਸੀ ਤੇ ਜਾਂ ਬੈੱਡ ਤੇ ਬੈਠ ਕੇ ਢੂਹ ਲਾ ਕੇ ਬੈਠ ਸਕਦੇ ਹਾਂ, ਪਰ ਰੀੜ੍ਹ ਦੀ ਹੱਡੀ ਸਿੱਧੀ ਹੋਵੇ, ਰੀੜ੍ਹ ਦੀ ਹੱਡੀ ਸਿੱਧੀ ਹੋਵੇ।
ਇਹ ਇੱਕ ਪੁਆਇੰਟ ਹੈ, ਪਹਿਲਾ ਪੁਆਇੰਟ ਹੈ। ਦੂਸਰਾ ਹੈ ਗੁਰੂ ਪਿਆਰਿਓ, ਅਸੀਂ ਨੇਤਰ ਬੰਦ ਕਰਨੇ ਹੁੰਦੇ। ਹੁਣ ਕਈ ਇਹ ਵਿਚਾਰ ਉੱਠ ਜਾਣੇ ਕਿ ਇਹ ਕੀ ਹੋ ਗਿਆ, ਨੇਤਰ ਕਿਉਂ ਬੰਦ ਕਰਨੇ? ਬਹੁਤ ਸਾਰੇ ਸੰਸਥਾ ਕਰਾਉਂਦੀਆਂ ਨੇ ਇਸ ਤਰ੍ਹਾਂ, ਪਰ ਨੇਤਰ ਕਿਉਂ ਬੰਦ ਕਰਨੇ ਆ, ਆਪਾਂ ਉਹਦੀ ਵੀ ਵਿਚਾਰ ਕਰ ਲਈ ਨਾਲ ਨਾਲ। ਨੇਤਰ ਇਸੇ ਕਰਕੇ ਬੰਦ ਕੀਤੇ ਜਾਂਦੇ ਨੇ ਕਿ ਅਸੀਂ ਸੰਸਾਰ ਦੇ ਜਿੰਨੇ ਵੀ ਆਕਾਰ ਹੈ, ਜਿੰਨੇ ਵੀ ਵਸਤੂਆਂ ਨੇ, ਇਹਨਾਂ ਨੂੰ ਅਸੀਂ ਦੇਖ ਰਹੇ ਹਾਂ। ਹੁਣ ਅਸੀਂ ਖੁੱਲ੍ਹੇ ਨੇਤਰਾਂ ਦੇ ਨਾਲ, ਜੋ ਅਸੀਂ ਖੁੱਲ੍ਹੇ ਨੇਤਰਾਂ ਦੇ ਨਾਲ ਦੇਖ ਰਹੇ ਹਾਂ ਸੰਸਾਰ ਨੂੰ, ਇਹ ਗੁਰੂ ਪਿਆਰਿਓ, ਇਹ ਸਾਡੇ ਫੁਰਨੇ ਬਣ ਜਾਂਦੇ ਨੇ। ਕਿਸੇ ਵੀ ਅਸੀਂ ਸੋਹਣੀ ਚੀਜ਼, ਸੁੰਦਰ ਚੀਜ਼ ਨੂੰ ਜਾਂ ਗੁਲਦਸਤੇ ਆ ਜਾਂ ਪੜ੍ਹਦੇ ਘਰਾਂ ਦੇ ਵਿੱਚ ਜਾਂ ਹੋਰ ਵੀ ਸੰਸਾਰ ਦੇ ਵਿੱਚ ਜੋ ਬਨਸਪਤੀ ਆ, ਪੇੜ ਪੌਦੇ ਆ, ਜਿੰਨੇ ਵੀ ਆ, ਉਹਨਾਂ ਨੂੰ ਦੇਖਾਂਗੇ ਤਾਂ ਸਾਡੇ ਅੰਦਰ ਉਹ ਨੇਤਰਾਂ ਵਿੱਚ ਦੀ ਉਹਨਾਂ ਦਾ ਖਿਆਲ ਬੈਠ ਜਾਂਦਾ ਹੈ। ਫਿਰ ਉਹ ਇੱਕ ਫੁਰਨਾ ਬਣ ਜਾਂਦਾ ਹੈ ਕਿ ਕਿਵੇਂ ਬਣਿਆ, ਕਿੰਨਾ ਸੋਹਣਾ ਫੁੱਲ ਹੈ, ਕਿੰਨਾ ਸੋਹਣਾ ਪਰਦਾ ਬਣਿਆ, ਕਿੰਨਾ ਰੰਗ ਸੋਹਣਾ ਹੈ ਇਹਦਾ। ਜਾਂ ਅਸੀਂ ਵੈਸੇ ਵੀ ਕਿਸੇ ਦਾ ਤਨ ਰੂਪ ਦੇਖ ਕੇ ਵਿਚਾਰ ਅੰਦਰ ਬਣ ਜਾਂਦੇ ਨੇ ਸਾਡੇ। ਇਸੇ ਕਰਕੇ ਭਗਤੀ ਦੇ ਸਮੇਂ ਅਸੀਂ ਨੇਤਰ ਬੰਦ ਕਰਨੇ ਜ਼ਰੂਰੀ ਹੈ। ਸੰਸਾਰ ਨੂੰ ਨਾਤਾ ਤੋੜਨਾ ਹੈ, ਨਿਰੰਕਾਰ ਨਾਲ ਅਸੀਂ ਜੋੜਨਾ ਹੈ। ਇਸੇ ਕਰਕੇ ਜਿਹੜਾ ਨੇਤਰ ਬੰਦ ਕਰਨਾ ਸਾਨੂੰ ਬਹੁਤ ਜ਼ਰੂਰੀ ਹੈ। ਪਹਿਲਾਂ ਬੈਠਣ ਦੀ ਕੰਡੀਸ਼ਨ ਹੋ ਗਈ, ਫਿਰ ਨੇਤਰ ਬੰਦ ਕਰਨ ਦੀ ਹੋ ਗਈ। ਹੁਣ ਤੀਸਰੀ ਹੈ ਗੁਰੂ ਪਿਆਰੇ, ਤੋਂ ਤੀਸਰਾ ਪੁਆਇੰਟ ਹੈ, ਅਸੀਂ ਜੋ ਸਾਡੀ ਪੌਣ ਮੁਖ ਰਾਹੀਂ ਨਾਸਿਕਾ ਰਾਹੀਂ ਅੰਦਰ ਜਾਂਦੀ ਹੈ, ਅਸੀਂ ਆਵਾਜ਼ ਬਣਦੀ, ਅਸੀਂ ਕਹਿਣਾ ਵਾਹ, ਇਹ ਕੀ ਅਸੀਂ ਗਾਉਣਾ ਹੈ, ਗਾਵੀਏ, ਸੁਣੀਏ, ਮਨ ਰੱਖੀਏ ਭਾਉ। ਹੁਣ ਅਸੀਂ ਇਹ ਮੁਖ ਤੋਂ ਉਚਾਰਨਾ ਹੈ ਔਰ ਨਾਲ ਨਾਲ ਫਿਰ ਇਹਨੂੰ ਸੁਣਨਾ ਹੈ। ਗਾਵੀਏ, ਸੁਣੀਏ, ਅਸੀਂ ਆਪਣੀ ਹੀ ਆਵਾਜ਼ ਨੂੰ ਸੁਣਨਾ ਹੈ। ਜ਼ਿਆਦਾਤਰ ਸੰਸਾਰ ਕੀ ਕਰਦਾ ਹੈ, ਗੁਰਦੁਆਰਾ ਗੁਰੂ ਘਰ ਜਾ ਕੇ ਬੈਠ ਕੇ ਸੰਗਤ ਦੇ ਖਾਲੀ ਉਹ ਨੇਤਰ ਖੁੱਲ੍ਹੇ ਨੇ ਔਰ ਉਹ ਸੁਣਨ ਦੀ ਵੀ ਕੋਸ਼ਿਸ਼ ਕਰਦਾ, ਸੁਣਦਾ ਵੀ ਨਹੀਂ ਹੈ, ਕਿਉਂਕਿ ਅਸੀਂ ਦੁਨੀਆ ਸਾਹਮਣੇ ਵਾਲੇ ਦੀ ਆਵਾਜ਼ ਨੂੰ ਸੁਣਦੇ ਹਾਂ। ਹੁਣ ਅਸੀਂ ਕੀ ਕਰਨਾ ਹੈ, ਆਪਣੀ ਆਵਾਜ਼ ਨੂੰ ਸੁਣਨਾ ਹੈ। ਅਸੀਂ ਜੋ ਅਸੀਂ ਕਿਹਾ ਵਾਹ, ਇਹਨੂੰ ਸੁਣਨਾ ਹੈ, ਫਿਰ ਅਸੀਂ ਉਚਾਰਿਆ ਗੁਰੂ, ਇਹਨੂੰ ਸੁਣਨਾ ਹੈ। ਇਹ ਇੱਕ ਪੁਆਇੰਟ ਹੈ। ਅਸੀਂ ਆਪਣੀ ਆਵਾਜ਼ ਨੂੰ ਆਪ ਸੁਣੀ ਜਾਵਾਂਗੇ। ਸਾਡੇ ਗੁਰੂ ਪਿਆਰਿਓ, ਇਹ ਪੰਜ ਨੇੜੇ ਵੀ ਨਹੀਂ ਆਉਣਗੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਹੜਾ ਅਗਲਾ ਤਰੀਕਾ ਹੈ ਕਿ ਅਸੀਂ ਮੁਖ ਨੂੰ ਨੀਵਾਂ ਨਹੀਂ ਕਰਨਾ, ਨੀਵੀਂ, ਇਸ ਤਰ੍ਹਾਂ ਨੀਵੀਂ ਨਹੀਂ ਪਾਉਣੀ। ਅਸੀਂ ਮੁਖ ਨੂੰ ਸਾਹਮਣੇ ਅਸੀਂ ਖਾਲੀ ਖਲਾਸ ਥੋੜ੍ਹਾ ਜਿਹਾ ਉੱਪਰ ਦਿਸ਼ਾ ਮੇਂ ਅਸੀਂ ਇਸ ਤਰ੍ਹਾਂ ਬੈਠਣਾ ਹੈ। ਇਹ ਤਰੀਕਾ ਬੈਠਣ ਦਾ। ਹੱਥ ਦੋਨੇ ਇਸ ਤਰ੍ਹਾਂ ਗੋਡਿਆਂ ਤੇ ਰੱਖ ਦਿਓ।
ਆਪਾਂ ਥੋੜਾ ਕੈਮਰਾ ਕਰਕੇ ਵੀ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਕਰਕੇ ਅਸੀਂ ਇੱਕ ਮਿੰਟ ਗੁਰੂ, ਅਸੀਂ ਜੋ ਹੱਥ ਹੈ ਜੋ ਰੱਖਿਆ ਗੋਡਿਆਂ ਤੇ ਰੱਖ ਕੇ ਵੀ ਅਸੀਂ ਸਿੱਧਾ ਐਸੇ ਬੈਠ ਸਕਦੇ ਹਾਂ। ਰੀੜ੍ਹ ਦੀ ਹੱਡੀ ਸਿੱਧੀ ਹੈ। ਹੁਣ ਜਿਵੇਂ ਦਾਸ ਬੈਠਾ ਹੈ ਕੁਰਸੀ ਤੇ, ਇਸ ਤਰ੍ਹਾਂ ਅਸੀਂ ਬੈਠ ਕੇ ਉਚਾਰੀ ਜਾਣਾ ਹੈ, ਵਾਹਿਗੁਰੂ ਵਾਹਿਗੁਰੂ। ਮੁਖ ਕਿਉਂ ਨਹੀਂ ਨੀਵਾਂ ਕਰਨਾ? ਤਾਂ ਸਾਡੇ ਵਿਚਾਰ ਵਧਣਗੇ। ਅਸੀਂ ਕੀ ਹੈ, ਖਾਲੀ ਖਲਾ 'ਚ ਦੇਖਣਾ ਮੁਖ ਦੇ।